ਅੱਜ ਉਹ ਕਾਂ ਕਰਨਾ ਜਾ ਰਹੇ ਸੀ ਪਾਰੀ ਹਾਂ ਪਹਿਲੀ ਪਾਸ਼ਾ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ سلسلے ਦੇ ਵਿੱਚ ਉਹਨਾਂ ਨੂੰ ਨਮਸਤ ਕਰਨ ਲਈ ਲੱਖਾਂ ਦੀ ਗਿਣਤੀ ਚ ਨਾਨਕਲੇਵਾ ਸੰਗਤ ਜਿਹੜੀ ਹੈ پوری ਦੁਨੀਆ ਦੇ ਵਿੱਚ ਲੱਖਾਂ ਸਤਿਕਾਰ ਹੋ ਰਹੀ ਹੈ ਉਹਨਾਂ ਦੇ ਉਹ ਕੰਤਸ ਸਥਾਨਾਂ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰਨ ਪਰਿਵਾਰ ਸਮੇਤ ਅੱਜ ਇਥੇ ਹੌਨਦਸ ਭਾਗ ਪ੍ਰਾਪਤ ਹੋਇਆ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁਖ ਸ਼ਾਂਤੀ ਦੀ ਪੰਜਾਬ ਦੀ ਤੰਦਰੁਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮੱਤ ਬਖਸ਼ੇ ਬਲ ਬਖਸ਼ੇ ਅੱਗੇ ਤੇ ਰਾਤੀ ਚੱਲਣ ਦਾ ਬਲਬਖਸ਼ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਉਹ ਸਾਨੂੰ ਜ਼ਿੰਮੇਵਾਰੀ ਨਮੋਣਦਾ ਬਲਬਖਸ਼ ਤੇ ਇਹ ਅਰਦਾਸ ਕੀਤੀ ਔਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਵੀ ਨਾਰਕ ਦੇ ਮੈਂ ਮੈਂ ਬਹੁਤ-ਬਹੁਤ ਬਧਾਈ ਵੀ ਦਿਨ ਤੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਮਨ ਕਾਨਾ ਸਾਹਿਬ ਬੇਬੇ ਨੇ ਮੱਥਾ ਟੇਕਨ ਤੇ ਜਿੱਥੇ ਵੀ ਸਰਵੱਤਨ ਭਲਾ ਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਹੈ ਪਰ ਮੈਂ ਚਾਹਨਾ ਕਿ ਸੁਖ ਸ਼ਾਂਤੀ ਰਹੇ ਸਾਰੇ ਨੂੰ ਮਾਤਾ ਜੀ ਸਾਬ੍ਹ ਕੱਲ ਜਥੇ ਦੇ ਵਿੱਚੋਂ ਕਈ ਵਾਪਸ ਹੀ ਭੇਜੇ ਗਏ ਇਹ ਬਕਸਾ ਮੈਥੀ ਵਾਲੋਂ ਇਸ ਪੀਕ ਦੇ ਵਿੱਚ ਉਹ ਉਹਨਾਂ ਦਾ ਕੋਈ ਵੀਜ਼ੇ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੈਨੂੰ ਲਿਖਿਆ ਸੀ ਕੋਈ ਟੈਕਨੀਕਲ ਇਹ ਤਾਂ ਇਹਨਾਂ ਨਾਲ ਵਾਪਸ ਤੁਹਾਨੂੰ ਕੰਫੀਰਮ ਕਰ ਗੱਲ ਕਰਨੀ ਚਾਹੀਦੀ ਆਦਰਵਾਇਸ ਕੋਈ ਇੱਦਾਂ ਦੀ ਕੰਟੂਨ ਨਹੀਂ ਜੀ ਮਤਲਬ ਜਿੰਸਰ ਕੋਰੀਡੋਰ ਦੀ ਮੰਗ ਹੁੰਦੀ ਹੈ ਕਿ ਕੋਰੀਡੋਰ ਹੋਣਾ ਚਾਹੀਦਾ ਹੈ ਸੈਂਟਰ ਨੂੰ ਲਿਖੋ ਦੇਖਿਓ ਇਹ ਦੇਖਿਓ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਨਾਲ ਮੇਰੇ ਨਾਲ ਆਈ ਸੀ ਇੱਥੇ ਇੱਕ ਬੜੇ ਵੱਡੇ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਸਾਇਕਲ ਗੰਨਾਸਟੀ ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ-ਵਿਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੁੱਟਵਾਲ ਹੈ ਸੈਚਰਡੇ ਸੰਡੇ ਸ਼ਨੀਵਾਰ ਐਤਵਾਰ ਤਾਂ 1.5 ਲੱਖ ਤੋਂ 2 ਲੱਖ ਤੱਕ ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਕੋਲੋਂ ਕੋਈ ਅਜਕਲ ਬਹੁਤ ਟੈਕਨੋਲੋਜੀ ਆ ਤਾਂ ਕਿ ਸ਼ਰਧਾਲੂਆਂ ਨੂੰ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ-ਦੂਰ ਕਈ ਵਾਰੀ ਗੱਡੀਆਂ ਖੜੋਣੇ ਪੈਂਦੀਆਂ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਹੁੰਦੇ ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਕਰਤਾਰਪੁਰ ਕੋਟੂ ਦੀ ਖੋਲਣ ਦੀ ਮੰਗ ਹੋਰੀ ਕੇਂਦਰ ਨੂੰ ਲਿਖੋਗੇ ਜੀ ਕੋਈ ਉਹਨਾਂ ਨੂੰ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲਿਆ ਸੀ ਜੇ ਲਿਖਿਆ ਤੂੰ ਹੀ ਖੋਲਦੇ ਐ ਫਿਰ ਕੀ ਫਾਇਦਾ ਹੋਇਆ ਉਨਾਂ ਆਪੀ ਖੋਦ ਦੇਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨੇ ਠੀਕ ਹੈ ਨਾ ਤਾਂ ਫਿਰ ਕਰਤਾਰਪੁਰ ਸਾਹਿਬ ਉਹ ਤਾਂ ਹੈਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਸੰਗਤ ਵਾਪਸ ਮੁੜਿਆ ਸੋ ਇਸ ਕਰਕੇ ਇੱਕ ਗ੍ਰਹਿ ਮੰਤralay ਨੂੰ ਵਿਦੇਸ਼ ਮੰਤralay ਨੂੰ ਕੋਲ ਦੇਣਾ ਚਾਹੀਦਾ ਕਿਉਂਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਧਰੂ ਵਪਾਰ ਵੀ ਚੱਲ ਰਿਹਾ ਉਹਨਾਂ ਨਾਲ ਹੈਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਕਿਸਮਤ ਤੇ ਨਾਲ ਜੱਥਾ ਵੀ ਹੁਣ ਚਲੋ ਪਹਿਲਾਂ ਮਾਨੂਕਰ ਹੋਈ ਸੀ ਪਰ ਜੱਥਾ ਵੀ ਚਲਾ ਜਾ ਜਾ ਰਹੇ ਤੇ ਕੋਈ ਇਦਾਂ ਦੀ ਨਹੀਂ ਦੋਨਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚ ਸੀਐਮ ਸਾਹਿਬ ਤੁਸੀਂ ਕੀ ਕਹਿੰਦੇ ਇਹ ਬਰੋਈ ਸ਼ੁਰੂ ਹੋਣਾ ਚਾਹੀਦਾ ਟਾਈਬ ਉਹਨਾਂ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਹਾਂ ਸਿਲਕ ਰੂਟ ਜਿਹੜਾ ਇਹ ਖੁੱਲ ਜੇ ਖੁਸ਼ਹਾਲੀ ਹੋਏਗੀ ਲੱਖਾਂ ਹਾਂਜੀ ਬਿਲਕੁਲ ਹੋਵੇਗੀ ਲੱਖਾਂ ਰੋਜ਼ਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਬਦੂਗਾ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹਿੰਦੇ ਜਦੋਂ ਵੀ ਹੁਣ ਮਾਨੂ ਸਾਹਿਬ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜ ਕੱਲ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜਾਤ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਆਪਣੀ ਜਿਹੜੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਮੈਂ ਗੁਰੂ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਇੱਕੋ ਬਣਾਜਣ ਦੀ ਗੱਲ ਰਹੇ ਰਹੇ ਤੇ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਉਹ ਉਹਨਾਂ ਨੂੰ ਅਪੀ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਬਾਅਦ ਮਾਫੀ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਸਮਝਦਤਬੂਦੀ ਰੱਖ ਕੇ ਬੋਲੋ ਮੈਂ ਦੋਨਾਂ ਵਾਸਤੇ ਵੀ ਇਹ ਅਰਦਾਸ ਕਰਦਾ ਹਾਂ ਪਰਮਾਤਮਾ ਨੂੰ ਸੁਣੋ ਧੰਨਵਾਦ ਥੈਂਕ ਯੂ